ਅਸੀਂ ਉੱਥੇ ਵੀ ਇਕੱਲੇ ਲੜਾਂਗੇ।
ਦੀਪ ਜੀ, 2022 ਦੀਆਂ ਚੋਣਾਂ ਸੀਗੀਆਂ, ਤੁਸੀਂ ਆਮ ਆਦਮੀ ਦੇ ਕੈਂਡੀਡੇਟ ਸੀਗੇ। ਤੁਸੀਂ ਕਹਿੰਦੇ ਸੀ ਅਕਾਲੀ ਦਲ ਰੇਤਾ ਖਾ ਗਿਆ, ਬੱਜਰੀ ਖਾ ਗਿਆ, ਫਲਾਨਾ ਖਾ ਗਿਆ, ਹੋਰ ਖਾ ਗਿਆ। ਹੁਣ ਉਸੇ ਅਕਾਲੀ ਦਲ ਨੂੰ ਤੁਸੀਂ ਕਹਿ ਰਹੇ ਹੋ ਬਹੁਤ ਚੰਗਾ, ਕੀ ਕਹਿਣਾ?
ਠੀਕ ਹੈ, ਤੁਹਾਡੀ ਗੱਲ ਤੇ ਆ ਜਾਂਦੇ ਆ। ਜੇ ਉਹ ਖਾ ਗਿਆ, ਇਹ ਸਾਡੀ ਪਾਰਟੀ ਵਾਲੇ ਕਹਿੰਦੇ ਕਿ 20, ਝਾੜੂ ਪਾਰਟੀ ਵਾਲੇ ਕਹਿੰਦੇ ਕਿ 20,000 ਕਰੋੜ ਰੁਪਈਆ ਉਹਦੇ ਤੋਂ ਆਏਗਾ। ਉਹ ਮੈਂ ਸਾਰੇ ਫੈਕਟ ਚੈੱਕ ਕੀਤੇ। ਅਕਾਲੀ ਦਲ ਦੇ ਸਮੇਂ ਸਾਲਾਨਾ ਜਿਹੜਾ ਆ ਰਿਹਾ ਸੀ ਨਾ ਜੀ, ਉਹ 1000 ਤੋਂ 2000 ਕਰੋੜ ਆ ਰਿਹਾ ਸੀ ਸਾਲਾਨਾ ਇਨਕਮ ਰੇਤ ਬਜਰੀ ਤੋਂ, ਕਿਉਂਕਿ ਇਹ ਸਾਡੀ ਲੀਡਰਸ਼ਿਪ ਨੇ ਹੀ ਕਿਹਾ ਨਾ ਕਿ ਆਹ ਗੱਲਾਂ ਉਹਦੇ ਤੇ ਗੱਲ ਕਰਨੀ ਹੈ। ਕੋਈ ਵੀ ਬੰਦਾ ਜਦੋਂ ਬੋਲਦਾ, ਉਹ ਆਪਦੀ ਪਾਰਟੀ ਦੀ ਆਈਡੀਓਲੋਜੀ ਤੇ ਗੱਲ ਕਰਦਾ, ਕਿਸੇ ਦੀ ਨਿੱਜੀ ਨਹੀਂ ਹੁੰਦੀ। ਆਮ ਆਦਮੀ ਪਾਰਟੀ ਕਹਿੰਦੀ, ਸਾਡੇ ਲੀਡਰ ਕਹਿੰਦੇ ਕਿ 20,000 ਕਰੋੜ ਰੁਪਈਆ ਇਹਦੇ ਤੋਂ ਆ ਸਕਦਾ ਮਾਈਨਿੰਗ ਤੋਂ। ਠੀਕ ਹੈ ਜੀ। ਹੁਣ ਇਹਨਾਂ ਦੀ ਸਰਕਾਰ 'ਚ ਇਹ ਕਹਿੰਦੇ 20,000 ਕਰੋੜ ਆ ਸਕਦਾ, 4 ਸਾਲਾਂ 'ਚ ਆਉਣਾ ਕਿੰਨਾ ਚਾਹੀਦਾ ਸੀ? 80,000 ਕਰੋੜ। ਆਇਆ ਪਤਾ ਕਿੰਨਾ ਜੀ? 4 ਸਾਲਾਂ 'ਚ 400 ਕਰੋੜ। ਜੇ ਅਕਾਲੀ ਦਲ ਭਾਜਪਾ ਦੀ ਸਰਕਾਰ 'ਚ 1000 2000 ਕਰੋੜ ਤਾਂ ਆਉਂਦਾ ਸੀ ਸਾਲਾਨਾ, ਇਹਨਾਂ ਦੀ ਸਰਕਾਰ 'ਚ ਆਇਆ ਹੀ 400 ਕਰੋੜ ਹੈ। ਹੁਣ ਮੈਂ ਕਿਵੇਂ ਕਹਿ ਦਿਆਂ ਚੋਰ ਹੈ ਜਾਂ ਨਹੀਂ? ਤਾਂ ਇਹ ਤਾਂ ਟੈਕਨੀਕਲੀ ਫੈਕਟ ਹੈ ਜਿਹੜਾ ਪ੍ਰੂਵ ਕਰਦਾ ਕਿ ਝੂਠ ਬੋਲ ਕੇ ਲੋਕਾਂ ਨੂੰ ਗੁੰਮਰਾਹ ਕੀਤਾ ਗਿਆ। ਸਾਡੇ ਵਰਗੇ ਜਿਹੜੇ ਨਵੇਂ ਮੁੰਡੇ ਸੀ, ਸਾਨੂੰ ਵੀ ਗਲਤ ਗਾਈਡ ਕੀਤਾ ਗਿਆ ਤੇ ਸਾਡੇ ਤੋਂ ਵੀ ਝੂਠ ਬੁਲਵਾਏ ਗਏ। ਅਸੀਂ ਉਹਨੂੰ ਐਕਸੈਪਟ ਕਰਦੇ ਹਾਂ।
ਠੀਕ ਹੈ।